ਸੁਣਦਾ ਸੀ, ਕਿਉਂਕਿ ਸਪਸ਼ਟ ਲਿਖਿਆ ਵਾ ਕਿ ਅਸੀਂ ਜਾਣਦੇ ਹਾਂ ਪਰਮੇਸ਼ਰ ਪਾਪੀਆਂ ਦੀ ਨਹੀਂ ਸੁਣਦਾ, ਪਰ ਜੇ ਕੋਈ ਉਹਦਾ ਭਗਤ ਹੋਵੇ, ਉਹਦਾ ਸੱਚਾ ਭਗਤ ਹੋਵੇ ਤੇ ਉਹਦੀ ਮਰਜ਼ੀ ਉੱਤੇ ਚੱਲਦਾ ਹੋਵੇ ਤੇ ਉਹਦੀ ਕਰਦਾ ਪਰਮੇਸ਼ਰ ਸੁਣਦਾ ਵਾ, ਉਹਦੀ ਪਰਮੇਸ਼ਰ ਸੁਣਦਾ ਵਾ। ਇੱਕ ਹੋਰ ਪ੍ਰਭੂ ਦੇ ਪਾਕ ਵਚਨ ਵਿੱਚੋਂ ਇੱਕ ਵਚਨ ਪੜ੍ਹਾਂਗੇ, ਮੱਤੀ ਦੀ ਇੰਜੀਲ ਉਹਦਾ 5 ਅਧਿਆਇ ਉਹਦੀ 23 ਤੇ 24 ਆਇਤ ਪੜ੍ਹ ਦਵਾਂਗੇ। ਸੋ ਇੱਥੇ ਗੱਲ ਆਈ ਆ ਕਿ ਜਿਹੜਾ ਵੀ ਉਹਦਾ ਸੱਚਾ ਭਗਤ ਹੋਵੇ, ਉਹਦੀ ਮਰਜ਼ੀ ਉੱਤੇ ਚੱਲਦਾ ਹੋਵੇ ਤੇ ਪਰਮੇਸ਼ਰ ਉਹਦੀ ਆਵਾਜ਼ ਨੂੰ ਸੁਣਦਾ ਵਾ, ਪਰ ਜਿਹੜਾ ਪਾਪੀ ਆ ਉਹਦੀ ਪਰਮੇਸ਼ਰ ਕਦੀ ਵੀ ਸੁਣਦਾ ਨਹੀਂ ਹੈ। ਮੱਤੀ ਦੀ ਇੰਜੀਲ ਦਾ 5 ਅਧਿਆਇ 23 ਤੇ 24 ਆਇਤ ਪੜ੍ਹੀਏ।
ਸੋ ਜੇ ਤੂੰ ਜਗਵੇਦੀ ਉੱਤੇ ਆਪਣੀ ਭੇਟ ਚੜਾਉਣ ਲੱਗੇ,
ਸੋ ਜੇਕਰ ਤੂੰ ਜਗਵੇਦੀ ਉੱਤੇ ਆਪਣੀ ਭੇਟ ਚੜਾਉਣ ਲੱਗੇ
ਔਰ ਉੱਥੇ ਤੈਨੂੰ ਚੇਤਾ ਆਵੇ,
ਅਤੇ ਉੱਥੇ ਤੈਨੂੰ ਇਹ ਗੱਲ ਚੇਤੇ ਆ ਜਾਵੇ,
ਜੋ ਮੈਂ ਆਪਣੇ ਭਰਾ ਨਾਲ ਖੋਟ ਕਮਾਇਆ ਹੈ,
ਜੋ ਮੈਂ ਆਪਣੇ ਭਰਾ ਦੇ ਨਾਲ ਖੋਟ ਕਮਾਇਆ, ਉਹਦੇ ਨਾਲ ਕੋਈ ਹੇਰਾ ਫੇਰੀ ਕੀਤੀ ਹੈ, ਉਹਦੇ ਨਾਲ ਕੋਈ ਗਲਤ ਕੀਤਾ ਵਾ,
ਤਾਂ ਉੱਥੇ ਆਪਣੀ ਭੇਟ ਜਗਵੇਦੀ ਦੇ ਸਾਹਮਣੇ
ਤਾਂ ਉੱਥੇ ਆਪਣੀ ਭੇਟ ਜਿਹੜੀ ਉਹ ਜਗਵੇਦੀ ਦੇ ਸਾਹਮਣੇ ਛੱਡ ਕੇ ਚਲਿਆ ਜਾ।
ਛੱਡ ਕੇ ਚਲਿਆ ਜਾ, ਅਤੇ ਪਹਿਲਾਂ ਆਪਣੇ ਭਰਾ ਨਾਲ ਮੇਲ ਕਰ।
ਪਹਿਲਾਂ ਆਪਣੇ ਭਰਾ ਦੇ ਨਾਲ ਜਾ ਕੇ ਮੇਲ ਕਰ ਤੇ ਉਸ ਤੋਂ ਬਾਅਦ ਫੇਰ ਆਣ ਕੇ ਉਸ ਭੇਟ ਨੂੰ ਕਰੀਂ ਚੜਾਈਂ, ਫੇਰ ਤੇਰੀ ਕੀ ਹੋ ਜਾਵੇਗੀ? ਕਬੂਲ ਹੋ ਜਾਵੇਗੀ। ਅੱਜ ਅਸੀਂ ਭੇਟ ਕਿਹੜੀ ਚੜਾਉਣੇ ਆ? ਇੱਕ ਬੜਾ ਅੱਛਾ ਭਜਨ ਗਾਉਂਦੇ ਹੁੰਦੇ ਆ, ਧੰਨਵਾਦ ਦੀ ਭੇਟ ਚੜਾਈਏ, ਸੱਚੇ ਰੱਬ ਦਾ ਸ਼ੁਕਰ ਮਨਾਈਏ। ਇਸ ਧੰਨਵਾਦ ਦੀ ਭੇਟ ਚੜਾਉਣੇ ਪਰਮੇਸ਼ਵਰ ਦੇ ਅੱਗੇ। ਜਿੱਥੇ ਲਿਖੇ ਉਹ ਉਸ ਟਾਈਮ ਤੇ ਪੁਰਾਣੇ ਸਮੇਂ ਦੀ ਗੱਲ ਕੀਤੀ ਆ, ਉਦੋਂ ਭੇਟਾਂ ਚੜ੍ਹਦੀਆਂ ਸੀ, ਬਲੀਆਂ ਚੜ੍ਹਦੀਆਂ ਸੀ, ਪਰਮੇਸ਼ਰ ਦੇ ਵਾਸਤੇ ਚੜਾਈਆਂ ਜਾਂਦੀਆਂ ਸੀ। ਸੋ ਅੱਜ ਉਹ ਭੇਟ ਚੜਾਉਂਦੇ ਆ, ਧੰਨਵਾਦ ਦੀ ਭੇਟ ਚੜਾਉਂਦੇ ਆ ਆਪਾਂ। ਕਹਿੰਦਾ ਜਦੋਂ ਤੈਨੂੰ ਯਾਦ ਆ ਜਾਵੇ, ਤੂੰ ਪ੍ਰਾਰਥਨਾ ਕਰਨ ਬੈਠੇ, ਤੂੰ ਧੰਨਵਾਦ ਦੀ ਭੇਟ ਚੜਾਉਣ ਵੇਲੇ ਬੈਠੇ ਔਰ ਤੈਨੂੰ ਯਾਦ ਆ ਜਾਵੇ ਕਿ ਮੈਂ ਆਪਣੇ ਭਰਾ ਦੇ ਨਾਲ ਜਾਂ ਕਿਸੇ ਆਂਢ ਗੁਆਂਢ ਦੇ ਨਾਲ ਜਾਂ ਕਿਸੇ ਰਿਸ਼ਤੇਦਾਰ ਦੇ ਨਾਲ ਮੈਂ ਕੋਈ ਗਲਤ ਕੀਤਾ ਵਾ, ਮੈਂ ਕੋਈ ਉਹਦੇ ਨਾਲ ਹੇਰਾ ਫੇਰੀ ਕੀਤੀ ਆ, ਉਹਦੇ ਨਾਲ ਵੱਧ ਘੱਟ ਬੋਲ ਲਿਆ ਵਾ, ਕਹਿੰਦਾ ਪਹਿਲਾਂ ਜਾ ਕੇ ਉਹਨੂੰ ਮਨਾ, ਉਹਦੇ ਕੋਲ ਮਾਫੀ ਮੰਗ ਤੇ ਫੇਰ ਪ੍ਰਾਰਥਨਾ ਕਰੀਂ। ਪਹਿਲਾਂ ਉਹ ਜਿਹੜੀ ਰੁਕਾਵਟ ਹੈ ਉਹਨੂੰ ਕੱਢ, ਪਹਿਲਾਂ ਰੁਕਾਵਟ ਨੂੰ ਕੱਢ ਲਾ ਤੇ ਫੇਰ ਤੇਰੀ ਪ੍ਰਾਰਥਨਾ ਜਿਹੜੀ ਕਬੂਲ ਹੋਵੇਗੀ ਤੇ ਤੈਨੂੰ ਉਸ ਪ੍ਰਾਰਥਨਾ ਦਾ ਉੱਤਰ ਮਿਲੇਗਾ। ਜਦੋਂ ਤੂੰ ਪਾਪ ਨੂੰ ਕਰੇਗਾ ਆਪਣੇ ਵਿੱਚੋਂ ਕੱਢ ਲਵੇਂਗਾ, ਕਿਉਂਕਿ ਜਿੰਨਾ ਚਿਰ ਪਾਪੀ ਆ ਓਨਾ ਚਿਰ ਪਰਮੇਸ਼ਰ ਕਹਿੰਦਾ ਤੇਰੀ ਆਵਾਜ਼ ਨੂੰ ਸੁਣੇਗਾ ਨਹੀਂ। ਪੜ੍ਹਾਂਗੇ ਪਰਮੇਸ਼ਰ ਦੀ ਪਾਕ ਬਾਣੀ ਯਸ਼ਾਇਆ ਨਬੀ ਦੀ ਕਿਤਾਬ ਉਹਦਾ ਪਹਿਲਾ ਅਧਿਆਇ ਉਹਦੀ 13 ਤੇ 14 ਆਇਤ ਤੋਂ ਵਚਨ ਪੜ੍ਹਾਂਗੇ। ਯਸ਼ਾਇਆ ਉਹਦੇ ਪਹਿਲਾ ਅਧਿਆਇ ਉਹਦੀ 13 ਤੇ 14 ਆਇਤ ਤੋਂ ਪਰਮੇਸ਼ਰ ਦਾ ਵਚਨ ਪੜ੍ਹ ਕੇ ਵੇਖਾਂਗੇ ਕਿ ਇੱਥੇ ਵੀ ਪਰਮੇਸ਼ਰ ਦਾ ਦਾਸ ਕੀ ਬਿਆਨ ਕਰਦਾ, ਕੀ ਪਰਮੇਸ਼ਰ ਗੱਲਬਾਤ ਕਰਦਾ ਆਪਣੇ ਦਾਸ ਦੇ ਵਸੀਲੇ।
ਅੱਗੇ ਨੂੰ ਵਿਅਰਥ ਚੜਾਵੇ ਨਾ ਲਿਆਓ।
ਸੋ ਪਰਮੇਸ਼ਰ ਤੇ ਬੋਲ ਰਿਹਾ ਆਪਣੇ ਦਾਸ ਦੇ ਵਸੀਲੇ ਨਾਲ, ਕਹਿੰਦਾ ਅੱਗੇ ਨੂੰ ਵਿਅਰਥ ਚੜਾਵੇ ਜਿਹੜੇ ਉਹ ਨਾ ਲਿਆਓ।
ਧੂਪ।
ਧੂਪ।
ਉਹ ਮੇਰੇ ਲਈ ਘਿਨਾਉਣੀ ਹੈ।
ਉਹ ਮੇਰੇ ਲਈ ਘਿਨਾਉਣੀ ਆ।
ਅਮੱਸਿਆ ਤੇ ਸਬਤ।
ਅਮੱਸਿਆ ਤੇ ਸਬਤ।
ਸੰਗਤਾਂ ਦਾ ਜੋੜ ਮੇਲਾ ਵੀ।
ਇਹ ਸੰਗਤਾਂ ਦਾ ਜੋੜ ਮੇਲਾ ਵੀ।
ਮੈਂ ਬਦੀ ਅਤੇ ਧਰਮ ਸਭਾ ਝੱਲ ਨਹੀਂ ਸਕਦਾ।
ਮੈਂ ਬਦੀ ਅਤੇ ਧਰਮ ਬਦੀ ਅਤੇ ਧਰਮ ਸਭਾ ਨੂੰ ਕੀ ਨਹੀਂ ਕਰ ਸਕਦਾ ਭਈ?
ਝੱਲ ਨਹੀਂ ਸਕਦਾ।
ਝੱਲ ਨਹੀਂ ਸਕਦਾ। ਕਹਿੰਦਾ ਕਿ ਅੱਗੇ ਤੋਂ ਵਿਅਰਥ ਚੜਾਵੇ ਮੇਰੇ ਅੱਗੇ ਨਾ ਲਿਆਓ, ਕਿਉਂਕਿ ਜਦੋਂ ਸਾਡੇ ਅੰਦਰ ਪਾਪ ਆ, ਸਾਡੇ ਅੰਦਰ ਖੋਟ ਆ, ਤੇ ਵਿਅਰਥ ਚੜਾਵੇ ਕਿਹੜੇ? ਕਿਹੜੇ ਵਿਅਰਥ ਚੜਾਵੇ ਦੀ ਗੱਲ ਕੀਤੀ ਆ? ਅਸੀਂ ਕਹਿੰਦੇ ਮੈਂ ਕੀ ਲੈ ਕੇ ਜਾਵਾਂਗਾ, ਦਸਵੰਧ ਦੇਵਾਂਗਾ ਜਾ ਕੇ, ਮੈਂ ਆ ਫਲਾਣੀ ਜਿਹੜੀ ਚੀਜ਼ ਹੈ ਇਹ ਪਰਮੇਸ਼ਰ ਦੀ ਹਜ਼ੂਰੀ ਵਿੱਚ ਕੋਈ ਮਠਿਆਈ ਲੈ ਕੇ ਜਾਵਾਂਗਾ ਜਾਂ ਕੋਈ ਹੋਰ ਚੰਗੀ ਚੀਜ਼ ਜਾ ਕੇ ਚੜਾਵਾਂਗਾ, ਕੁਛ ਕਰਾਂਗਾ, ਉਹਦੇ ਨਾਲ ਸਾਨੂੰ ਕੋਈ ਬਰਕਤ ਨਹੀਂ ਮਿਲਣੀ। ਜਿੰਨੀ ਦੇਰ ਤੱਕ ਸਾਡੇ ਅੰਦਰੋਂ ਪਾਪ ਖੋਟ ਜਿਹੜੀ ਨਹੀਂ ਨਿਕਲੀ, ਉਨੀ ਦੇਰ ਤੱਕ ਉਹ ਸਾਰੇ ਚੜਾਵਿਆਂ ਦਾ ਪਰਮੇਸ਼ਰ ਨੂੰ ਪਸੰਦ ਹੀ ਨਹੀਂ ਹੈਗੇ। ਕਹਿੰਦਾ ਇਹ ਵਿਅਰਥ ਚੜਾਵੇ ਮੇਰੇ ਵਾਸਤੇ ਨਾ ਲੈ ਕੇ ਆਓ। ਇਹ ਜਿਹੜੇ ਇਕੱਠੇ ਹੋ ਜਾਂਦੇ, ਕਹਿੰਦਾ ਬਦੀ, ਕਹਿੰਦਾ ਇਹ ਜਿਹੜੇ ਤੁਹਾਡੀਆਂ ਮੱਸਿਆ, ਤੁਹਾਡੇ ਮਿੱਥੇ ਹੋਏ ਪਰਬ, ਤੁਹਾਡੇ ਸੰਗਤਾਂ ਦਾ ਜੋੜ ਮੇਲਾ ਇੱਥੇ ਇਕੱਠੇ ਹੋ ਜਾਣਾ, ਕਹਿੰਦਾ ਮੈਨੂੰ ਮਾਸਾ ਵੀ ਚੰਗਾ ਲੱਗਦਾ ਨਹੀਂ ਆ ਜਦੋਂ ਤੁਹਾਡੇ ਮਨ ਵਿੱਚ ਕੀ ਆ, ਖੋਟ ਆ। ਹਾਂਜੀ।
ਤੁਹਾਡੀਆਂ ਮੱਸਿਆ ਅਤੇ ਤੁਹਾਡੇ ਮਿੱਥੇ ਹੋਏ
ਤੁਹਾਡੀਆਂ ਮੱਸਿਆ ਅਤੇ ਤੁਹਾਡੇ ਮਿੱਥੇ ਹੋਏ ਪਰਬ
ਪਰਬਾਂ ਤੋਂ ਮੇਰੇ ਜੀ ਨੂੰ ਸੂਗ ਆਉਂਦੀ ਹੈ।
ਕਹਿੰਦਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਗੋਂ ਮੇਰੇ ਜੀ ਨੂੰ ਕੀ ਆਉਂਦੀ? ਸੂਗ ਆਉਂਦੀ ਆ। ਸਗੋਂ ਮੇਰੇ ਮਨ ਨੂੰ ਬੜਾ ਹੀ ਵੇਖ ਕੇ ਦੁਖੀ ਹੁੰਦਾ ਵਾ, ਬੜੀ ਪਰੇਸ਼ਾਨੀ ਆਉਂਦੀ ਆ ਵੀ ਇਹ ਕੀ ਕਰ ਰਹੇ ਆ। ਹਾਂਜੀ, ਪੜ੍ਹ ਦਈਏ।
ਉਹ ਮੇਰੇ ਲਈ ਖੇਚਲ ਹਨ।
ਕਹਿੰਦਾ ਇਹ ਸਾਰੀਆਂ ਚੀਜ਼ਾਂ ਨੇ ਮੇਰੇ ਵਾਸਤੇ ਖੇਚਲ ਹੀ ਆ।
ਚੁੱਕਦੇ ਚੁੱਕਦੇ ਮੈਂ ਥੱਕ ਗਿਆ।
ਕਹਿੰਦਾ ਇਹ ਚੁੱਕਦੇ ਚੁੱਕਦੇ ਸਾਰਾ ਕੁਝ ਵੇਂਹਦਿਆਂ ਵੇਂਹਦਿਆਂ ਮੈਂ ਕੀ ਹੋ ਗਿਆ? ਥੱਕ ਹੀ ਗਿਆ। ਕਿ ਤੁਸੀਂ ਤੇ ਇਦਾਂ ਹੀ ਕਰ ਰਹੇ, ਤੁਸੀਂ ਬਦਲ ਹੀ ਨਹੀਂ ਰਹੇ, ਤੁਸੀਂ ਆਪਣੇ ਵਿੱਚੋਂ ਕਮੀਆਂ ਨੂੰ ਕੱਢ ਹੀ ਨਹੀਂ ਰਹੇ। ਕਹਿੰਦਾ ਸਾਰੀਆਂ ਚੀਜ਼ਾਂ ਮੈਂ ਚੁੱਕਦਾ ਚੁੱਕਦਾ ਕੀ ਹੋ ਗਿਆ? ਥੱਕ ਹੀ ਗਿਆ ਵਾਂ। ਕਿਉਂਕਿ ਪਰਮੇਸ਼ਰ ਦੀ ਪਾਕ ਬਾਣੀ ਵਿੱਚ ਲਿਖਿਆ, ਲੂਕਾ ਦੀ 6 ਦੀ 46 ਵਿੱਚ ਉੱਥੇ ਲਿਖਿਆ ਵਾ, ਤੁਸੀਂ ਮੈਨੂੰ ਪ੍ਰਭੂ ਪ੍ਰਭੂ ਤੇ ਕਰਕੇ ਪੁਕਾਰਦੇ ਹੋ, ਪਰ ਜੋ ਮੈਂ ਕਹਿੰਦਾ ਉਹ ਕਰਦੇ ਹੀ ਨਹੀਂ ਹੋ। ਐਵੇਂ ਫਾਲਤੂ ਚੀਜ਼ਾਂ ਲਈ ਜਾਂਦੇ ਹੋ, ਕਈ ਕੁਛ ਕਰਦੇ ਹੋ, ਪਰ ਬਦੀ ਨੂੰ ਆਪਣੇ ਚੋਂ ਕੱਢਦੇ ਨਹੀਂ। ਜੋ ਪਰਮੇਸ਼ਰ ਕਹਿੰਦਾ ਉਹ ਨਹੀਂ ਕਰਦੇ, ਹੋਰ ਹੋਰ ਚੀਜ਼ਾਂ ਕਰੀ ਜਾਂਦੇ ਆ ਕਿ ਸ਼ਾਇਦ ਇਹਦੇ ਨਾਲ ਪਰਮੇਸ਼ਰ ਖੁਸ਼ ਹੋ ਜਾਵੇ। ਕਹਿੰਦਾ ਤੁਸੀਂ ਪ੍ਰਭੂ ਪ੍ਰਭੂ ਕਰਕੇ ਮੈਨੂੰ ਪੁਕਾਰਦੇ ਹੋ, ਪਰ ਜੋ ਮੈਂ ਕਹਿੰਦਾ ਉਹ ਤੁਸੀਂ ਨਹੀਂ ਹੋ ਕਰਦੇ।
ਜਦ ਤੁਸੀਂ ਆਪਣੇ ਹੱਥ ਅੱਡੋਗੇ,
ਕਹਿੰਦਾ ਜਦ ਤੁਸੀਂ ਆਪਣੇ ਹੱਥ ਅੱਡੋਗੇ,
ਤਾਂ ਮੈਂ ਤੁਹਾਥੋਂ ਆਪਣੀ ਅੱਖ ਮੀਚ ਲਵਾਂਗਾ।
ਤਾਂ ਮੈਂ ਆਪਣੀਆਂ ਅੱਖਾਂ ਕਹਿੰਦਾ ਮੈਂ ਬੰਦ ਕਰ ਲਵਾਂਗਾ। ਤੁਸੀਂ ਪ੍ਰਾਰਥਨਾ ਵਾਸਤੇ ਕਹਿੰਦਾ ਆਪਣੇ ਹੱਥ ਅੱਡੋਗੇ ਤੇ ਮੈਂ ਆਪਣੀਆਂ ਅੱਖਾਂ ਜਿਹੜੀਆਂ ਬੰਦ ਕਰ ਲਵਾਂਗਾ।
ਨਾਲੇ ਭਾਵੇਂ ਤੁਸੀਂ ਕਿੰਨੀ ਪ੍ਰਾਰਥਨਾ ਕਰੋ,
ਨਾਲੇ ਭਾਵੇਂ ਕਿੰਨੀ ਤੁਸੀਂ ਰੋ ਰੋ ਕੇ, ਘੁੱਟਨੇ ਟੇਕ ਟੇਕ ਕੇ ਜਾਂ ਕਿੱਦਾਂ ਵੀ ਪ੍ਰਾਰਥਨਾ ਕਰੋ, ਕਹਿੰਦਾ ਮੈਂ ਤੁਹਾਡੀ ਪ੍ਰਾਰਥਨਾ ਬਿਲਕੁਲ ਨਹੀਂ ਸੁਣਾਂਗਾ, ਕਿਉਂਕਿ ਤੁਹਾਡੇ ਵਿੱਚ ਅਜੇ ਕੀ ਆ?
ਮੈਂ ਨਹੀਂ ਸੁਣਾਂਗਾ।
ਕਮੀ ਆ, ਅਜੇ ਖੋਟ ਆ, ਖੋਟ ਨੂੰ ਕੱਢਦੇ ਨਹੀਂ ਹੋ। ਕਹਿੰਦਾ ਜਿੰਨਾ ਚਿਰ ਤੁਸੀਂ ਆਪਣੇ ਚੋਂ ਕਮੀ ਨਹੀਂ ਕੱਢਦੇ, ਭਾਵੇਂ ਜਿੰਨੀ ਮਰਜ਼ੀ ਪ੍ਰਾਰਥਨਾ ਕਰੋ। ਕਹਿੰਦਾ ਮੈਂ ਕਦੀ ਵੀ ਤੁਹਾਡੀ ਪ੍ਰਾਰਥਨਾ ਨਹੀਂ ਸੁਣਾਂਗਾ।
ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਹਨ।
ਕਹਿੰਦਾ ਕਿਉਂਕਿ ਤੁਹਾਡੇ ਹੱਥ ਜਿਹੜੇ ਲਹੂ ਨਾਲ ਭਰੇ ਹੋਏ ਆ। ਕਿਹੜੇ ਲਹੂ ਦੀ ਗੱਲ ਕੀਤੀ ਗਈ ਹੈ? ਪਾਪ ਦੇ ਨਾਲ। ਕਹਿੰਦਾ ਤੁਹਾਡੇ ਹੱਥ ਜਿਹੜੇ ਪਾਪ ਦੇ ਨਾਲ ਭਰੇ ਹੋਏ ਨੇ, ਅਜੇ ਤੁਹਾਡੇ ਅੰਦਰ ਕੀ ਆ? ਪਾਪ ਹੈ।
ਨਹਾਓ।
ਕਹਿੰਦਾ ਹੁਣ ਏਦਾਂ ਕਰੋ, ਮੈਂ ਤੁਹਾਨੂੰ ਸਲਾਹ ਦੇਣਾ, ਪ੍ਰਭੂ ਕਹਿੰਦਾ ਨਹਾਓ,
ਆਪਣੇ ਆਪ ਨੂੰ ਪਾਕ ਕਰੋ।
ਆਪਣੇ ਆਪ ਨੂੰ ਪਾਕ ਕਰੋ। ਤੁਸੀਂ ਨਹਾ ਲਓ ਤੇ ਨਹਾ ਕੇ ਆਪਣੇ ਆਪ ਨੂੰ ਕੀ ਕਰੋ?
ਪਾਕ।
ਪਾਕ ਕਰੋ। ਸੋ ਸਭ ਲੋਕ ਹਰ ਰੋਜ਼ ਲੋਕੀ ਕਰਦੇ ਆ, ਨਹਾਉਂਦੇ ਆ। ਦੋ ਦੋ ਵਾਰੀ ਲੋਕੀ ਨਹਾ ਲੈਂਦੇ, ਨਹਾਉਂਦੇ ਆ ਨਾ? ਹਾਲੇਲੂਇਆ।
ਹਾਲੇਲੂਇਆ।
ਦੋ ਦੋ ਵਾਰੀ ਲੋਕੀ ਨਹਾ ਲੈਂਦੇ ਆ, ਪਰ ਪਾਕ ਹੋ ਜਾਂਦੇ ਆ? ਪਾਕ ਹੋ ਜਾਂਦੇ ਆ? ਇਹ ਦੁਨੀਆਦਾਰੀ ਦੀ ਮਲੀਨਤਾਈ ਤੋਂ ਜ਼ਰੂਰ ਪਾਕ ਹੋ ਜਾਂਦੇ ਆ, ਪਰ ਪਰਮੇਸ਼ਰ ਦੀ ਨਜ਼ਰ ਵਿੱਚ ਅੰਦਰੋਂ ਸਾਫ਼ ਹੁੰਦੇ ਨਹੀਂ ਆ। ਜਿੰਨਾ ਮਰਜ਼ੀ ਨਹਾਈ ਜਾਓ। ਬੜੇ ਲੋਕੀ ਕਹਿੰਦੇ ਮੈਂ ਤੋਬਾ ਕਰ ਲਈ ਆ, ਬਪਤਿਸਮਾ ਲੈ ਲਿਆ ਵਾਂ, ਮੈਂ ਡੁਬਕੀ ਲਾ ਲਈ ਆ, ਤੇ ਹੁਣ ਮੈਂ ਕੀ ਹੋ ਗਿਆ ਵਾਂ? ਪਾਕ ਹੋ ਗਿਆ ਵਾਂ। ਪਰ ਜਿੰਨੀ ਦੇਰ ਤੱਕ ਅੰਦਰੋਂ ਆਪਾਂ ਪਾਪ ਨੂੰ ਨਹੀਂ ਛੱਡਿਆ, ਉਨੀ ਦੇਰ ਤੱਕ ਸਾਡੀ ਤੋਬਾ ਕੀਤੀ ਦਾ, ਸਾਡੇ ਬਪਤਿਸਮਾ ਲੈਣ ਦਾ ਵੀ ਕੋਈ ਵੀ ਫਾਇਦਾ ਨਹੀਂ ਆ। ਉਨੀ ਦੇਰ ਤੱਕ ਕੋਈ ਵੀ ਆਸ਼ੀਸ਼ ਸਾਨੂੰ ਮਿਲਦੀ ਨਹੀਂ ਆ, ਕੋਈ ਵੀ ਭਲਾਈ ਅਸੀਂ ਵੇਖ ਸਕਦੇ ਨਹੀਂ ਆ। ਕਿਉਂਕਿ ਰਸੂਲਾਂ ਦੇ ਕਰਤੱਵ ਉਹਦਾ 3 ਅਧਿਆਇ ਉਹਦੀ 19 ਆਇਤ ਦੱਸਦੀ ਹੈ। ਕਹਿੰਦਾ ਇਸ ਲਈ ਤੋਬਾ ਕਰੋ ਅਤੇ ਮੁੜੋ, ਤਾਂ ਜੋ ਤੁਹਾਡੇ ਪਾਪ ਮਿਟਾਏ ਜਾਣ ਤੇ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣਗੇ। ਕਹਿੰਦਾ ਇਸ ਲਈ ਤੋਬਾ ਕਰੋ ਤੇ ਤੋਬਾ ਕਰਨ ਦੇ ਨਾਲ ਨਾਲ ਕੀ ਕਰਨਾ ਭਾਈ? ਮੁੜਨਾ ਵਾ। ਤੋਬਾ ਤੇ ਕਰ ਲੈਨੇ, ਬਪਤਿਸਮਾ ਲੈ ਲੈਨੇ, ਪਾਣੀ 'ਚ ਨਹਾ ਲੈਨੇ ਕਿ ਅਸੀਂ ਕੀ ਹੋ ਗਏ ਆ? ਸ਼ੁੱਧ ਹੋ ਗਏ ਆ, ਪਾਕ ਹੋ ਗਏ ਆ। ਪਰ ਇਸ ਨਹਾਉਣ ਦੇ ਨਾਲ ਕੁਝ ਨਹੀਂ ਬਣਨਾ ਜਿੰਨੀ ਦੇਰ ਤੱਕ ਅੰਦਰੋਂ ਪਾਪ ਨੂੰ ਕੱਢਿਆ ਨਾ। ਕਹਿੰਦਾ ਤੋਬਾ ਕਰੋ ਤੇ ਨਾਲ ਇੱਕ ਗੱਲ ਲਿਖੀ ਆ, ਮੁੜੋ। ਮੁੜਨ ਦਾ ਮਤਲਬ ਹੈ ਕਿ ਆਪਣੀ ਪੁਰਾਣੀ ਜ਼ਿੰਦਗੀ ਵੱਲੋਂ ਮੁੜ ਆਉਣਾ, ਪਰਮੇਸ਼ਵਰ ਦੇ ਵੱਲ ਆ ਜਾਣਾ। ਕਿਉਂਕਿ ਪ੍ਰਭੂ ਦੀ ਬਾਣੀ 'ਚ ਲਿਖਿਆ ਮਲਾਕੀ ਦੇ ਵਿੱਚ, ਉੱਥੇ ਪ੍ਰਭੂ ਕਹਿੰਦਾ ਵਾ ਤੁਸੀਂ ਮੇਰੇ ਵੱਲ ਮੁੜੋ ਤੇ ਮੈਂ ਤੁਹਾਡੇ ਵੱਲ ਮੁੜਾਂਗਾ। ਇੱਥੇ ਵੀ ਕਹਿੰਦਾ, ਤੋਬਾ ਕਰੋ ਤੇ ਮੁੜੋ ਭਾਈ ਤੁਹਾਡੇ ਪਾਪ ਮਿਟਾਏ ਜਾਣ। ਜਦੋਂ ਪਾਪ ਮਿਟਾਏ ਜਾਣਗੇ ਤੇ ਫੇਰ ਕਹਿੰਦਾ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਫੇਰ ਆਉਣਗੇ। ਪਹਿਲਾਂ ਗੱਲ ਕੀਤੀ ਗਈ ਜਦੋਂ ਤੁਹਾਡੇ ਪਾਪ ਮਿਟਾਏ ਜਾਣਗੇ। ਕਹਿੰਦਾ ਤਾਂ ਜੋ ਤੁਹਾਡੇ ਪਾਪ ਮਿਟਾਏ ਜਾਣ। ਇਹ ਨਹੀਂ ਕਿਹਾ ਕਿ ਤੁਹਾਡੇ ਪਾਪ ਹੋਣਗੇ ਤੇ ਫੇਰ ਹੀ। ਲਿਖਿਆ ਜਦੋਂ ਤੁਹਾਡੇ ਪਾਪ ਮਿਟਾਏ ਜਾਣਗੇ ਫੇਰ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣਗੇ। ਇਹਦੇ ਨਾਲ ਪੜ੍ਹਦੀ ਆਪਾਂ ਪਰਮੇਸ਼ਰ ਦੀ ਪਾਕ ਬਾਣੀ ਵਿੱਚੋਂ ਯਸ਼ਾਇਆ ਉਹਦਾ 59 ਅਧਿਆਏ ਉਹਦੀ 1 ਤੇ 2 ਆਇਤ ਪੜ੍ਹ ਦਵਾਂਗੇ। ਯਸ਼ਾਇਆ 59 ਅਧਿਆਏ ਉਹਦੀ 1 ਤੇ 2 ਆਇਤ ਪਰਮੇਸ਼ਰ ਦੇ ਵਚਨ ਚੋਂ ਪੜ੍ਹ ਦਵਾਂਗੇ। ਸੋ ਸਾਡੀਆਂ ਕਮੀਆਂ ਸਾਡੇ ਆਪਣੇ ਚੋਂ ਕੱਢ ਦੇਣੀਆਂ ਚਾਹੀਦੀਆਂ ਨੇ। ਤੇ ਪਰਮੇਸ਼ਰ ਕਹਿੰਦਾ ਤੁਸੀਂ ਜਿੰਨੀ ਮਰਜ਼ੀ ਪ੍ਰਾਰਥਨਾ ਕਰੋ, ਜੋ ਮਰਜ਼ੀ ਕਰ ਲਵੋ, ਕਹਿੰਦਾ ਮੈਂ ਆਪਣੀ ਅੱਖਾਂ ਤੁਹਾਡੇ ਤੋਂ ਬੰਦ ਕਰ ਲਵਾਂਗਾ। ਕਹਿੰਦਾ ਤੁਸੀਂ ਜਿੰਨੀ ਮਰਜ਼ੀ ਪ੍ਰਾਰਥਨਾ ਕਰੋ, ਮੈਂ ਤੁਹਾਡੀ ਕਦੀ ਸੁਣਾਂਗਾ ਨਹੀਂ। ਅਸੀਂ ਫਿਰ ਜਦੋਂ ਸਾਡੀ ਪ੍ਰਾਰਥਨਾ ਨਹੀਂ ਸੁਣੀ ਜਾਂਦੀ, ਸਾਡੇ ਘਰ ਚੋਂ ਮੁਸੀਬਤ ਨਹੀਂ ਜਾਂਦੀ, ਪਰੇਸ਼ਾਨੀ ਨਹੀਂ ਜਾਂਦੀ, ਤੇ ਫਿਰ ਅਸੀਂ ਪਰਮੇਸ਼ਰ ਦੇ ਦਾਸਾਂ ਦੇ ਕੋਲ ਆਉਂਦੇ ਹਾਂ।
ਪਰਮੇਸ਼ਰ ਦੇ ਪਵਿੱਤਰ ਜਨ ਦੇ ਕੋਲ ਆਉਣੇ ਆ, ਕਹਿੰਦੇ ਪਰਮੇਸ਼ਰ ਦੇ ਦਾਸ ਨੂੰ ਕਹਿੰਦੇ ਆ ਕਿ ਸੰਤ ਜੀ, ਪਾਸਟਰ ਜੀ ਜਾਂ ਕੁਛ ਵੀ ਕਹਿ ਕੇ ਬੁਲਾਉਣੇ ਆ, ਤਾਂ ਆਪਾਂ ਕਹਿੰਦੇ ਸਾਡੇ ਵਾਸਤੇ ਪ੍ਰਾਰਥਨਾ ਕਰੋ ਕਿ ਇਹ ਚੀਜ਼ ਸਾਡੇ ਵਾਸਤੇ ਹੋ ਕਿਉਂ ਨਹੀਂ ਰਹੀ। ਤੇ ਪ੍ਰਭੂ ਨੇ ਆਪਣੇ ਦਾਸ ਲੋਕਾਂ ਨੂੰ ਵੀ ਹੁਕਮ ਕੀਤਾ ਵਾ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਵਾ, ਆਪਣੇ ਦਾਸ ਲੋਕਾਂ ਨੂੰ ਹੁਕਮ ਕੀਤਾ ਵਾ, ਕਹਿੰਦਾ ਜਦੋਂ ਇਹ ਲੋਕ ਮੇਰੇ ਵੱਲ ਮੁੜਦੇ ਨਹੀਂ, ਆਪਣੀ ਬਦੀ ਨੂੰ ਛੱਡਦੇ ਨਹੀਂ ਆ, ਪੱਕੇ ਢੀਠ ਹੋ ਕੇ ਆਪਣੀ ਬਦੀ ਨੂੰ ਛੱਡਦੇ ਨਹੀਂ ਆ, ਕਹਿੰਦਾ ਇਹਨਾਂ ਵਾਸਤੇ ਪ੍ਰਾਰਥਨਾ ਨਾ ਕਰੀਂ। ਕਹਿੰਦਾ ਮੈਂ ਆਪਣੀ ਅੱਖਾਂ ਬੰਦ ਕਰ ਲਵਾਂ, ਮੈਂ ਤੇਰੀ ਕਦੀ ਨਹੀਂ ਸੁਣਾਂਗਾ। ਜਦ ਕਿ ਪਰਮੇਸ਼ਰ ਦੇ ਦਾਸ ਦੀ ਪਹਿਲਾਂ ਪ੍ਰਾਰਥਨਾ ਸੁਣੀ ਜਾਂਦੀ ਹੈ, ਪਰ ਇਹੋ ਜਿਹੇ ਲੋਕਾਂ ਵਾਸਤੇ ਪ੍ਰਾਰਥਨਾ ਕਰਦਾ ਪ੍ਰਭੂ ਕਹਿੰਦਾ ਇਹਨਾਂ ਲਈ ਪ੍ਰਾਰਥਨਾ ਨਾ ਕਰੀਂ, ਮੈਂ ਤੇਰੀ ਪ੍ਰਾਰਥਨਾ ਨਹੀਂ ਸੁਣਨੀ, ਆਪਣੀ ਅੱਖ ਤੇਰੇ ਕੋਲ ਬੰਦ ਕਰ ਲਵਾਂਗਾ। ਇਹ ਤੇ ਸੁਧਰਦੇ ਹੀ ਨਹੀਂ ਆ, ਆਪਣੇ ਪਾਪ ਨੂੰ ਛੱਡਦੇ ਹੀ ਨਹੀਂ ਆ। ਕਿਉਂਕਿ ਪ੍ਰਭੂ ਦੀ ਬਾਣੀ 'ਚ ਲਿਖਿਆ, ਜਿਹੜਾ ਆਪਣੇ ਪਾਪ ਨੂੰ ਮੰਨ ਕੇ ਛੱਡ ਦਿੰਦਾ ਉਹ ਕੀ ਹੋ ਜਾਂਦਾ? ਸਫਲ ਉਹ ਹੁੰਦਾ ਵਾ। ਪਰ ਆਪਾਂ ਪਾਪ ਨੂੰ ਉਸ ਟਾਈਮ ਮੰਨਦੇ ਪਰ ਉਹਨੂੰ ਛੱਡਦੇ, ਕਹਿੰਦੇ ਆ, ਮੂੰਹ ਨਾਲ ਬੋਲਦੇ ਨੇ ਮੈਂ ਕੀ ਆ ਪਾਪੀ, ਤੇ ਮੈਨੂੰ ਕਰ ਦਿੱਤਾ ਜਾਵੇ, ਮਾਫ ਕਰ ਦਿੱਤਾ ਜਾਵੇ, ਤੇ ਅੱਗੇ ਤੋਂ ਮੈਂ ਪਾਪ ਨਹੀਂ ਕਰਾਂਗਾ, ਨਹੀਂ ਕਰਾਂਗੀ। ਪਰ ਕੰਮ ਸਾਡੇ ਉਹੀ ਚੱਲਦੇ ਰਹਿੰਦੇ, ਮੁੜਦੇ ਨਹੀਂ ਆ। ਸਫਲ ਉਹ ਹੁੰਦਾ ਵਾ ਜਿਹੜਾ ਆਪਣੇ ਪਾਪਾਂ ਨੂੰ ਮੰਨਦਾ ਤੇ ਮੰਨ ਕੇ ਉਹਨਾਂ ਨੂੰ ਛੱਡ ਦਿੰਦਾ ਵਾ। ਸੋ ਪੜ੍ਹਦੇ ਹਾਂ ਪ੍ਰਭੂ ਦੀ ਪਾਕ ਬਾਣੀ ਯਸਾਯਾਹ 59 ਉਹਦਾ 1 ਤੇ 2 ਅਧਿਆਇ, 1 ਤੇ 2 ਆਇਤ ਨੂੰ ਪੜ੍ਹ ਦਵਾਂਗੇ।
ਵੇਖ, ਯਹੋਵਾ ਦਾ ਹੱਥ ਛੋਟਾ ਨਹੀਂ
ਸੋ ਪ੍ਰਭੂ ਦੀ ਬਾਣੀ 'ਚ ਲਿਖਿਆ, ਵੇਖ ਯਹੋਵਾ ਦਾ ਹੱਥ ਛੋਟਾ ਨਹੀਂ ਭਈ ਉਹ ਬਚਾਵੇ ਨਾ, ਅਤੇ ਪਰਮੇਸ਼ਰ ਦੇ ਕੰਨ ਭਾਰੀ ਨਹੀਂ ਆ, ਪਰਮੇਸ਼ਰ ਬੋਲਾ ਵੀ ਨਹੀਂ ਆ ਭਈ ਉਹ ਤੁਹਾਡੀ ਆਵਾਜ਼ ਨੂੰ ਸੁਣੇ ਨਾ।
ਭਈ ਉਹ ਬਚਾਵੇ ਨਾ। ਉਹਦੇ ਕੰਨ ਭਾਰੀ ਨਹੀਂ ਭਈ ਉਹ ਸੁਣੇ ਨਾ।
ਵੇਖੀਏ ਕਿ ਜਿਹੜਾ ਪਰਮੇਸ਼ਰ ਇੰਨਾ ਜਗਤ, ਇੰਨੇ ਸੰਸਾਰ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ, ਅਰਬਾਂ ਦੇ ਹਿਸਾਬ ਨਾਲ ਜਿਹਨੇ ਹੱਥ ਲਾ ਛੱਡੇ ਆ, ਕੀ ਉਹਦੇ ਹੱਥ ਛੋਟਾ ਹੋਵੇਗਾ? ਕਿ ਇੰਨੇ ਕੰਨ ਲਾ ਛੱਡੇ ਆ, ਕਿ ਉਹ ਪਰਮੇਸ਼ਰ ਆਪ ਬੋਲਾ ਹੋਵੇਗਾ? ਜਿਹੜਾ ਸਾਰੇ ਬੋਲਿਆਂ ਨੂੰ ਸੁਣਨ ਦੀ ਸ਼ਕਤੀ ਦਿੰਦਾ ਵਾ, ਜਿਹੜਾ ਅੰਨ੍ਹਿਆਂ ਨੂੰ ਵੇਖਣ ਦੀ ਸ਼ਕਤੀ ਦਿੰਦਾ ਵਾ, ਜਿਹੜਾ ਮੁਰਦਿਆਂ ਨੂੰ ਜਿੰਦਾ ਕਰ ਦਿੰਦਾ ਵਾ, ਕੀ ਉਹ ਪਰਮੇਸ਼ਰ ਬੋਲਾ ਹੋਵੇਗਾ? ਹੋ ਸਕਦਾ ਇਸ ਤਰ੍ਹਾਂ? ਕਹਿੰਦਾ ਪਰਮੇਸ਼ਰ ਦਾ ਹੱਥ ਛੋਟਾ ਨਹੀਂ, ਉਹ ਬਚਾਵੇ ਨਾ, ਅਤੇ ਉਹਦੇ ਕੰਨ ਭਾਰੀ ਨਹੀਂ, ਉਹ ਪਰਮੇਸ਼ਰ ਬੋਲਾ ਵੀ ਨਹੀਂ ਕਿ ਤੁਹਾਡੀ ਆਵਾਜ਼ ਨੂੰ ਸੁਣੇ ਨਾ। ਪਰ ਕਿਉਂ ਨਹੀਂ ਸੁਣਦਾ? ਪੜ੍ਹ ਲਈਏ।
ਸਗੋਂ ਤੁਹਾਡੀਆਂ ਬਦੀਆਂ ਨੇ
ਤੁਹਾਡੀਆਂ ਬਦੀਆਂ ਨੇ, ਕਹਿੰਦਾ ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ 'ਚ ਕੀ ਪਾਤੀ ਆ?
ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਵਿੱਚ ਜੁਦਾਈ ਪਾ ਦਿੱਤੀ ਹੈ। ਜੁਦਾਈ।
ਜੁਦਾਈ ਪਾ ਦਿੱਤੀ ਆ। ਤੁਹਾਡੇ ਵਿੱਚ ਇੱਕ ਦੀਵਾਰ ਖੜੀ ਕਰ ਦਿੱਤੀ ਆ ਪਾਪ ਦੀ। ਕਹਿੰਦਾ ਸਗੋਂ ਪਰਮੇਸ਼ਰ ਕਿਉਂ ਨਹੀਂ ਤੁਹਾਡੀ ਆਵਾਜ਼ ਨੂੰ ਸੁਣਦਾ? ਕਿਉਂਕਿ ਮੇਨ ਕਾਰਨ ਕੀ ਆ ਕਿ ਸਾਡੇ ਵਿੱਚ ਅਜੇ ਕੀ ਆ? ਪਾਪ ਆ। ਕਹਿੰਦਾ ਮੇਨ ਇਹ ਚੀਜ਼ ਆ, ਕਹਿੰਦਾ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਤੇ ਤੁਹਾਡੇ ਪਰਮੇਸ਼ਰ ਵਿੱਚ ਕੀ ਪਾ ਦਿੱਤੀ ਹੈ?
ਜੁਦਾਈ।
ਜੁਦਾਈ ਪਾ ਦਿੱਤੀ ਆ, ਭਈ ਉਹ ਤੁਹਾਡੀ ਆਵਾਜ਼ ਨੂੰ ਨਾ ਸੁਣੇ।
ਕਿਉਂ ਜੁਦਾਈ ਪਾਤੀ ਪਾਪਾਂ ਨੇ? ਪਾਪਾਂ ਨੇ ਜੁਦਾਈ ਪਾਤੀ ਆ, ਉਹ ਤਾਂ ਪਾਤੀ ਕਿ ਤੁਹਾਡੀ ਆਵਾਜ਼ ਨੂੰ ਸੁਣੇ ਨਾ। ਜੇ ਤੁਸੀਂ ਕਿਸੇ ਦੀ ਆਵਾਜ਼ ਨੂੰ ਨਾ ਸੁਣਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਕਹਿੰਦੇ ਕਿ ਬੜਾ ਜ਼ਿਆਦਾ ਰੌਲਾ ਆਉਂਦਾ ਵਾ। ਮੰਨ ਲਓ ਆਪਣੇ ਹੁਣ ਘਰ ਘਰ ਹੀ ਇਹ ਕੰਮ ਚੱਲ ਪਿਆ ਵਾ ਕਿ ਜਦੋਂ ਵੀ ਕੋਈ ਵੀ ਕਿਸੇ ਦੇ ਘਰ ਵਿੱਚ ਕੋਈ ਫੰਕਸ਼ਨ ਹੁੰਦਾ ਵਾ, ਕੋਈ ਵੀ ਛੋਟਾ ਮੋਟਾ ਹੀ ਭਾਵੇਂ ਹੋਵੇ, ਭਾਵੇਂ ਕਿਸੇ ਦਾ ਜਨਮ ਦਿਨ ਹੀ ਹੋਵੇ, ਭਾਵੇਂ ਵਿਆਹ ਹੀ ਹੋਵੇ, ਕੁਛ ਵੀ ਹੋਵੇ, ਤੇ ਇੱਕ ਚੀਜ਼, ਇੱਕ ਇਹ ਬੜਾ ਕਰੇਜ਼ ਚੱਲਿਆ ਕਿ ਡੀਜੇ ਜ਼ਰੂਰ ਲਾਉਂਦੇ ਆ। ਹਾਲੇਲੂਇਆ। ਲਾਉਂਦੇ ਤੁਸੀਂ ਕਿ ਨਹੀਂ? ਜਿਹੜੇ ਜਿਹੜੇ ਨਹੀਂ ਲਾਉਂਦੇ, ਹੱਥ ਖੜਾ ਕਰੀਏ। ਜਿਹੜੇ ਨਹੀਂ ਲਾਉਂਦੇ। ਡੀਜੇ ਸਾਰੇ ਜ਼ਰੂਰ ਲਾਉਂਦੇ ਆ ਤੇ ਲਾਉਣੇ ਵੀ ਚਾਹੀਦੇ ਆ। ਹਾਲੇਲੂਇਆ। ਭਾਈ ਸਾਰੇ ਪਿੰਡ 'ਚ ਪਤਾ ਲੱਗ ਜਾਂਦਾ ਕਿ ਵਿਆਹ ਹੋਣ ਡਿਆ, ਜਨਮ ਦਿਨ ਮਨਾ ਰਹੇ, ਧੀਮਾਨ ਕਰ ਰਹੇ ਆ, ਪਤਾ ਲੱਗ ਜਾਂਦਾ। ਲਾਉਣੇ ਚਾਹੀਦੇ ਆ। ਐਵੇਂ ਚੁੱਪਚਾਪ ਹੀ ਅੰਦਰ ਅੰਦਰ ਹੀ ਸਾਰਾ ਕੰਮ ਹੋ ਜਾਵੇ ਤੇ ਉਹਦਾ ਕਿਸੇ ਨੂੰ ਫਾਇਦਾ ਨਹੀਂ ਹੈ। ਇਦਾਂ ਹੀ ਹੈ ਨਾ? ਹਾਲੇਲੂਇਆ। ਸੋ ਜਿਹੜੇ ਪ੍ਰਭੂ ਦੇ ਲੋਕ ਉਹ ਕਦੀ ਵੀ ਇਦਾਂ ਨਹੀਂ ਕਰਦੇ। ਪ੍ਰਭੂ ਦੇ ਲਿਖਿਆ, ਜੇਕਰ ਪ੍ਰਭੂ ਦਾ ਸੱਚਾ ਭਗਤ ਹੋਵੇ, ਉਹਦੀ ਮਰਜ਼ੀ ਨੂੰ ਪੂਰਾ ਕਰਦਾ ਹੋਵੇ, ਤੇ ਪਰਮੇਸ਼ਰ ਉਹਦੀ ਆਵਾਜ਼ ਨੂੰ ਕਰਦਾ, ਸੁਣਦਾ ਵਾ। ਇਸ ਕਰਕੇ ਪ੍ਰਭੂ ਦੇ ਦੱਸੇ ਹੁਕਮਾਂ ਤੇ ਚੱਲਣਾ। ਕਹਿੰਦਾ, ਪ੍ਰਭੂ ਪ੍ਰਭੂ ਕਰਕੇ ਪੁਕਾਰਦੇ, ਪਰ ਜੋ ਮੈਂ ਕਹਿੰਦਾ ਉਹ ਕਰਦੇ ਨਹੀਂ। ਸੋ ਇਹ ਕਮੀਆਂ ਨੇ ਸਾਡੇ ਵਿੱਚ, ਇਹ ਕਮੀ ਆਪਣੇ ਚੋਂ ਕੱਢ ਦਈਏ। ਸੋ ਡੀਜੇ ਲੱਗੇ ਹੁੰਦੇ ਆ, ਗੱਲ ਕਰ ਰਹੇ ਸੀ, ਤੇ ਆਹ ਸਾਡੇ ਘਰ ਦੇ ਵਿੱਚ ਬੜੀ ਸਾਡੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ, ਕੁਝ ਸਾਨੂੰ ਸੁਣਾਈ ਨਹੀਂ ਦਿੰਦਾ, ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਕਮਰੇ ਦੇ ਵਿੱਚ ਅੰਦਰ ਵੜ ਜਾਂਦੇ ਹਾਂ ਤੇ ਉੱਥੇ ਅੰਦਰ ਵੜ ਕੇ ਤੇ ਦਰਵਾਜ਼ਾ ਵੀ ਕਰ ਲੈਂਦੇ ਹਾਂ, ਬੰਦ ਕਰ ਲੈਂਦੇ ਹਾਂ ਕਿ ਆਵਾਜ਼ ਜਿਹੜੀ ਕੀ ਹੋ ਜਾਵੇ, ਘੱਟ ਹੋਵੇ, ਸਾਨੂੰ ਸੁਣੀ ਨਾ ਜਾਵੇ। ਕਿਉਂਕਿ ਉਹ ਸਮਾਂ ਨਿਕਲ ਗਿਆ ਕਿ ਹੋ ਸਕਦਾ ਕਈ ਲੋਕ ਇਸ ਤਰ੍ਹਾਂ ਕਰਦੇ ਵੀ ਹੋਣ। ਕਈ ਲੋਕ ਕਹਿੰਦੇ ਇਹਦੀ ਆਵਾਜ਼ ਨੂੰ ਨਹੀਂ ਸੁਣਨਾ, ਮੈਂ ਆਪਣੇ ਕੰਨਾਂ ਵਿੱਚ ਕੀ ਪਾ ਲੈਣਾ ਵਾ? ਰੂੰ ਪਾ ਲੈਣਾ। ਕਿਉਂਕਿ ਇੱਕ ਕਹਾਵਤ ਹੈ ਨਾ, ਕਹਿੰਦੇ ਹੁੰਦੇ, ਕੀ ਗੱਲ ਆਵਾਜ਼ ਨੂੰ ਮੇਰੀ ਨੂੰ ਸੁਣਦਾ ਨਹੀਂ ਜਾਂ ਸੁਣਦੀ ਨਹੀਂ ਆ, ਕੰਨਾਂ ਵਿੱਚ ਕੀ ਲਿਆ ਵਾ? ਰੂੰ ਲਿਆ ਕੰਨਾਂ ਦੇ ਵਿੱਚ, ਕਹਿੰਦੇ ਨਾ। ਉਹ ਕਿਉਂ ਨਹੀਂ ਸੋ ਕਿਉਂ ਕਹਾਵਤ ਬਣੀ ਆ? ਕਿਉਂਕਿ ਸੁਣਨਾ ਨਹੀਂ ਚਾਹੁੰਦਾ, ਸੁਣਨੀ ਨਹੀਂ ਚਾਹੁੰਦੀ। ਅੱਜ ਉਸ ਰੂੰ ਨੂੰ ਕੱਢ ਦਈਏ, ਅੱਜ ਰੂੰ ਕਰੀਏ, ਕੱਢ ਦਈਏ, ਉਸ ਪਾਪ ਨੂੰ ਕੱਢ ਦਈਏ, ਤਾਂ ਜੋ ਪਰਮੇਸ਼ਰ ਜੋ ਬੋਲੇ, ਪਰਮੇਸ਼ਰ ਦੀ ਆਵਾਜ਼ ਨੂੰ ਅਸੀਂ ਧਿਆਨ ਨਾਲ ਸੁਣੀਏ ਤੇ ਪਰਮੇਸ਼ਰ ਸਾਡੀ ਆਵਾਜ਼ ਨੂੰ ਬੜੇ ਧਿਆਨ ਦੇ ਨਾਲ ਸੁਣ ਸਕੇ। ਅੱਜ ਇਹ ਦੀਵਾਰ ਜਿਹੜੀ ਤੋੜ ਦਈਏ, ਅੱਜ ਇਸ ਪਾਪ ਦੀ ਦੀਵਾਰ ਨੂੰ ਆਪਣੇ ਵਿੱਚੋਂ ਕੱਢ ਦਈਏ। ਕਹਿੰਦਾ ਕਿ ਪਰਮੇਸ਼ਰ ਦਾ ਹੱਥ ਛੋਟਾ ਨਹੀਂ ਤੁਹਾਨੂੰ ਬਚਾਵੇ ਨਾ, ਉਹਦੇ ਕੰਨ ਭਾਰੇ ਨਹੀਂ ਤੁਹਾਡੀ ਆਵਾਜ਼ ਨੂੰ ਸੁਣੇ ਨਾ, ਪਰ ਕਹਿੰਦਾ ਤੁਹਾਡੇ ਪਾਪਾਂ ਨੇ, ਤੁਹਾਡੀ ਬਦੀਆਂ ਨੇ ਤੁਹਾਡੇ ਤੇ ਪਰਮੇਸ਼ਰ ਜੁਦਾਈ ਪਾ ਦਿੱਤੀ ਆ ਕਿ ਤੁਹਾਡੀ ਆਵਾਜ਼ ਨੂੰ ਨਾ ਹੀ ਸੁਣੇ। ਇਸ ਕਰਕੇ ਕਹਿੰਦਾ ਆਪਣੇ ਵਿੱਚੋਂ ਆਪਣੀਆਂ ਸਾਰੀਆਂ ਕਮੀਆਂ ਨੂੰ ਕਰ ਦੇਣਾ ਵਾ, ਕੱਢ ਦੇਣਾ ਵਾ। ਪ੍ਰਭੂ ਤੁਹਾਨੂੰ ਬਰਕਤ ਦੇਗਾ, ਆਸ਼ੀਸ਼ ਦੇਗਾ। ਪੜ੍ਹ ਦਈਏ ਦੋ ਆਇਤ ਵੀ।
ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਰ ਵਿੱਚ ਜੁਦਾਈ ਪਾ ਦਿੱਤੀ ਹੈ,
ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਤੇ ਤੁਹਾਡੇ ਪਰਮੇਸ਼ਰ 'ਚ ਜੁਦਾਈ ਪਾ ਦਿੱਤੀ ਆ, ਅਤੇ ਤੁਹਾਡੇ ਪਾਪਾਂ ਨੇ
ਅਤੇ ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਡੇ ਤੋਂ ਲੁਕਾ ਦਿੱਤਾ ਹੈ,
ਪਰਮੇਸ਼ਰ ਦਾ ਮੂੰਹ ਹੀ ਤੁਹਾਡੇ ਤੋਂ ਲੁਕਾ ਦਿੱਤਾ ਵਾ, ਭਈ ਉਹ ਨਾ ਸੁਣੇ।
ਭਈ ਉਹ ਨਾ ਸੁਣੇ।
ਕਹਿੰਦੇ ਕਿ ਪਰਮੇਸ਼ਰ ਨੇ ਆਪਣਾ ਮੂੰਹ ਹੀ ਤੁਹਾਡੇ ਵੱਲੋਂ ਕੀ ਹੋ ਲਿਆ ਵਾ? ਮੋੜ ਲਿਆ ਵਾ। ਆਪਣਾ ਮੂੰਹ ਹੀ ਤੁਹਾਡੇ ਵੱਲੋਂ ਮੋੜ ਲਿਆ ਵਾ। ਜਦੋਂ ਕੋਈ ਕਿਸੇ ਨਾਲ ਨਾਰਾਜ਼ ਹੋ ਜਾਵੇ ਤੇ ਉਹਨੂੰ ਕਹਿੰਦੇ ਆ, ਤੂੰ ਮੇਰੇ ਤੋਂ ਕੀ ਹੋ ਗਿਆ ਵਾ? ਮੂੰਹ ਹੀ ਮੋੜ ਲਿਆ ਵਾ। ਕਿਸੇ ਦੇ ਆਮ ਵੇਖਦੇ ਨਾ, ਭਾਈ ਭਾਈਆਂ ਦੇ ਨਾਲ ਕਿਤੇ ਮਿਲਦੇ ਆ ਤੇ ਕਹਿੰਦੇ, ਭਰਾਵਾ ਕੀ ਗੱਲ ਹੋ ਗਈ ਆ, ਤੂੰ ਤੇ ਮੇਰੇ ਤੋਂ ਕੀ ਹੋ ਗਿਆ ਭਈ, ਮੁੱਖ ਹੀ ਮੋੜ ਗਿਆ ਵਾ, ਕੀ ਹੋ ਗਿਆ, ਮੇਰੇ ਕੋਲ ਕੀ ਗਲਤੀ ਹੋ ਗਈ ਆ? ਅੱਜ ਇਹੋ ਚੀਜ਼ ਪਰਮੇਸ਼ਰ ਦੇ ਕੋਲੋਂ ਪੁੱਛੀਏ, ਪਰਮੇਸ਼ਰ ਸਾਡੇ ਕੋਲ ਜੋ ਗਲਤੀ ਹੋ ਗਈ ਸਾਨੂੰ ਕਰ ਦੇ, ਮਾਫ ਕਰ ਦੇ, ਤੇ ਆਪਣਾ ਮੂੰਹ ਸਾਡੇ ਕੋਲੋਂ ਨਾ ਛੁਪਾ, ਨਾ ਮੋੜ ਸਾਡੇ ਕੋਲੋਂ ਆਪਣਾ ਮੂੰਹ, ਤੇ ਸਾਡੀ ਪ੍ਰਾਰਥਨਾ ਨੂੰ ਸੁਣ। ਆਪਣੇ ਪਾਪਾਂ ਨੂੰ ਮੰਨ ਕੇ ਛੱਡ ਦਈਏ। ਅੱਜ ਇਹ ਪਾਪ ਦੀ ਦੀਵਾਰ ਆਪਣੇ ਵਿੱਚੋਂ ਢਾਹ ਦਈਏ, ਤਾਂ ਜੋ ਸਾਡੀਆਂ ਪ੍ਰਾਰਥਨਾਵਾਂ ਜਿਹੜੀਆਂ ਸੁਣੀਆਂ ਜਾਣ, ਕਬੂਲ ਹੋਣ, ਔਰ ਸਾਡੀਆਂ ਸਾਰੀਆਂ ਜੋ ਪਰਮੇਸ਼ਰ ਨੇ ਬਰਕਤਾਂ ਦਾ ਵਾਅਦਾ ਸਾਡੇ ਨਾਲ ਕੀਤਾ, ਸਾਨੂੰ ਬਰਕਤਾਂ ਦੇਵੇ। ਇੱਕ ਆਇਤ ਹੋਰ ਪੜ੍ਹ ਕੇ ਪਰ ਅਸੀਂ ਸਮਾਪਤੀ ਵੱਲ ਜਾਵਾਂਗੇ। ਯਕੂਬ ਦਾ ਖਤ ਉਹਦਾ 5 ਅਧਿਆਇ ਉਹਦੀ 16 ਆਇਤ ਤੋਂ ਪਰਮੇਸ਼ਰ ਦਾ ਵਚਨ ਪੜ੍ਹ ਦਵਾਂਗੇ। ਯਕੂਬ ਦਾ ਖਤ ਉਹਦਾ 5 ਅਧਿਆਇ ਉਹਦੀ 16 ਆਇਤ ਤੋਂ ਪਰਮੇਸ਼ਰ ਦੇ ਵਚਨ ਨੂੰ ਪੜ੍ਹ ਕੇ ਇਸ ਤੋਂ ਬਾਅਦ ਸਮਾਪਤੀ ਵੱਲ ਜਾਵਾਂਗੇ ਕਿ ਪਰਮੇਸ਼ਰ ਦਾ ਵਚਨ ਸਾਨੂੰ ਕੀ ਸਮਝਾਉਂਦਾ ਵਾ ਕਿ ਜਦੋਂ ਵੀ ਜਿੰਨਾ ਚਿਰ ਸਾਡੀ ਜ਼ਿੰਦਗੀ ਵਿੱਚ ਪਾਪ ਹੈ, ਸਾਡੀ ਜ਼ਿੰਦਗੀ ਵਿੱਚ ਕਮੀਆਂ ਨੇ, ਸਾਡੀ ਜ਼ਿੰਦਗੀ ਵਿੱਚ ਖੋਟ ਆ, ਉਦੋਂ ਸਾਡੀ ਆਵਾਜ਼ ਸੁਣੀ ਜਾਂਦੀ ਨਹੀਂ ਆ, ਉਦੋਂ ਸਾਡੀ ਪ੍ਰਾਰਥਨਾ ਕਦੇ ਸੁਣੀ ਜਾਂਦੀ ਨਹੀਂ ਆ। ਕਿਉਂਕਿ ਅਸੀਂ ਪੜ੍ਹਿਆ ਪ੍ਰਭੂ ਦੇ ਪਾਕ ਬਾਣੀ ਵਿੱਚੋਂ, ਯੂਹੰਨਾ ਦੇ ਇੰਜੀਲ 9 ਦੀ 31 ਵਿੱਚੋਂ ਕਿ ਅਸੀਂ ਜਾਣਦੇ ਕਿ ਪਰਮੇਸ਼ਰ ਪਾਪੀਆਂ ਦੀ ਨਹੀਂ ਸੁਣਦਾ, ਉਹਦੀ ਸੁਣਦਾ ਜਿਹੜਾ ਉਹਦਾ ਸੱਚਾ ਭਗਤ ਆ, ਉਹਦੀ ਮਰਜ਼ੀ ਨੂੰ ਪੂਰਾ ਕਰਦਾ ਵਾ, ਉਹਦੀ ਪ੍ਰਾਰਥਨਾ ਕਰਦਾ ਵਾ, ਸੁਣਦਾ ਵਾ। ਪੜ੍ਹਦੀ ਯਕੂਬ ਦਾ ਖਤ 5 ਅਧਿਆਇ ਦੀ 16 ਆਇਤ।
ਇਸ ਲਈ ਤੁਸੀਂ ਆਪੋ ਵਿੱਚ ਹੀ
ਇਸ ਲਈ ਤੁਸੀਂ ਆਪੋ ਵਿੱਚ ਹੀ
ਆਪਣੇ ਪਾਪਾਂ ਦਾ ਇਕਰਾਰ ਕਰੋ।
ਆਪਣੇ ਪਾਪਾਂ ਦਾ ਕੀ ਕਰੀਏ ਅੱਜ? ਇਕਰਾਰ ਕਰੀਏ। ਕਹਿੰਦਾ ਇਸ ਲਈ ਤੁਸੀਂ ਆਪੋ ਵਿੱਚ ਹੀ ਆਪਣੇ ਪਾਪਾਂ ਦਾ ਕੀ ਕਰੀਏ? ਇਕਰਾਰ ਕਰੀਏ। ਜਦੋਂ ਅਸੀਂ ਖੜੇ ਹੁੰਦੇ ਆ ਤੇ ਅਸੀਂ ਜਦੋਂ ਪ੍ਰਭੂ ਦੇ ਪਵਿੱਤਰ ਲਹੂ ਤੇ ਪਵਿੱਤਰ ਮਾਸ ਸਾਂਝੀ ਹੋਣੀ, ਉਸ ਦਿਨ ਵੀ ਬੋਲਿਆ ਜਾਂਦਾ ਵਾ ਕਿ ਜਿਹਦੇ ਕੋਲ ਕੋਈ ਗਲਤੀ ਗੁਨਾਹ ਹੋ ਗਿਆ ਵਾ ਤੇ ਉਹ ਮਾਫੀ ਮੰਗ ਸਕਦਾ ਵਾ। ਪਰ ਆਪਾਂ ਇੰਨੀ ਹਿੰਮਤ ਨਹੀਂ ਕਰਦੇ, ਅਸੀਂ ਸ਼ਰਮ ਮਹਿਸੂਸ ਕਰਦੇ ਆ, ਅਸੀਂ ਖੜੇ ਹੋ ਕੇ ਕਹਿਣ ਦਾ ਹਿੰਮਤ ਨਹੀਂ ਰੱਖਦੇ ਕਿ ਮੇਰੇ ਕੋਲ ਪਿਛਲੇ ਸਮੇਂ 'ਚ ਗਲਤੀ ਹੋ ਗਈ ਤੇ ਮੈਨੂੰ ਕਰ ਦਿੱਤਾ ਜਾਵੇ, ਮਾਫ ਕਰ ਦਿੱਤਾ ਜਾਵੇ। ਕਿਉਂਕਿ ਪ੍ਰਭੂ ਨੇ ਵਾਅਦਾ ਕੀਤਾ ਵਾ, ਜਿੱਥੇ ਦੋ ਜਾਂ ਤਿੰਨ ਮੇਰਾ ਨਾਮ ਲੈ ਕੇ ਇਕੱਠੇ ਹੋਵੋਗੇ, ਮੈਂ ਤੁਹਾਡੇ ਵਿਚਕਾਰ ਹਾਜ਼ਰ ਹਾਂ। ਇਹਦਾ ਮਤਲਬ ਜਦੋਂ ਸੰਗਤ ਹੁੰਦੀ ਆ ਤੇ ਪਰਮੇਸ਼ਰ ਸਾਡੇ ਵਿਚਕਾਰ ਆ, ਤੇ ਅਸੀਂ ਜਦੋਂ ਇਹਨਾਂ ਸਾਹਮਣੇ ਸਾਰਿਆਂ ਦੇ ਇਕਰਾਰ ਕਰਾਂਗੇ ਆਪੋ ਵਿੱਚ ਹੀ, ਤੇ ਪ੍ਰਭੂ ਸਾਨੂੰ ਕਰ ਦੇਵੇਗਾ, ਮਾਫ ਕਰ ਦੇਵੇਗਾ। ਕਹਿੰਦਾ ਇਸ ਲਈ ਸਾਰੇ ਆਪੋ ਵਿੱਚ ਹੀ ਆਪਣੇ ਪਾਪਾਂ ਦਾ ਇਕਰਾਰ ਕਰੀਏ
ਇੱਕ ਦੂਜੇ ਲਈ ਪ੍ਰਾਰਥਨਾ ਕਰੋ।
ਇੱਕ ਦੂਜੇ ਲਈ ਨਾਲੇ ਪ੍ਰਾਰਥਨਾ ਕਰੋ।
ਭਈ ਤੁਸੀਂ ਨਰੋਏ ਹੋ ਜਾਓ।
ਤਾਂ ਜੋ ਤੁਸੀਂ ਨਰੋਏ ਹੋ ਜਾਵੋ, ਤੁਹਾਡੇ ਵਿੱਚੋਂ ਕਮੀਆਂ ਜਿਹੜੀਆਂ ਹੈਗੀਆਂ ਨੇ, ਤੁਹਾਡੇ ਜਿਹੜੀਆਂ ਕਮਜ਼ੋਰੀਆਂ ਨੇ, ਮਾਂਦੀਆਂ ਨੇ, ਉਹ ਖਤਮ ਹੋ ਜਾਣ। ਕਹਿੰਦਾ ਇਹ ਆਪੋ ਵਿੱਚ ਹੀ ਆਪਣੇ ਪਾਪਾਂ ਦਾ ਇਕਰਾਰ ਕਰੋ ਤੇ ਇੱਕ ਦੂਜੇ ਲਈ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਕੀ ਹੋ ਜਾਵੋ? ਨਰੋਏ ਹੋ ਜਾਵੋ।
ਭਈ ਧਰਮੀ ਪੁਰਖ ਦੀ ਬੇਨਤੀ ਤੋਂ ਬਹੁਤ ਅਸਰ ਹੁੰਦਾ ਹੈ।
ਕਿਹਦੀ ਬੇਨਤੀ ਤੋਂ ਅਸਰ ਹੁੰਦਾ ਭਾਈ?
ਧਰਮੀ।
ਪਾਪੀ ਦੀ ਕਿ ਧਰਮੀ ਤੋਂ?
ਧਰਮੀ।
ਕਹਿੰਦਾ ਧਰਮੀ ਪੁਰਖ ਦੀ ਬੇਨਤੀ ਤੋਂ ਬਹੁਤ ਅਸਰ ਹੁੰਦਾ। ਇਹਦਾ ਮਤਲਬ ਪ੍ਰਾਰਥਨਾ ਕਿਹਦੀ ਨਾਲ ਅਸਰ ਹੁੰਦਾ ਵਾ? ਜਿਹੜਾ ਬੰਦਾ ਕੀ ਆ? ਧਰਮੀ ਆ। ਉੱਥੇ ਵੀ ਲਿਖਿਆ, ਜਦੋਂ ਅਸੀਂ ਯੂਹੰਨਾ ਦੀ ਇੰਜੀਲ 5 ਦੀ 31 ਚ ਪੜ੍ਹਦੇ ਆ, ਕਹਿੰਦਾ ਜੇ ਕੋਈ ਪਰਮੇਸ਼ਰ ਦਾ ਸੱਚਾ ਭਗਤ ਹੈ, ਉਹਦੀ ਮਰਜ਼ੀ ਨੂੰ ਪੂਰਾ ਕਰਦਾ ਤੇ ਉਹਦੀ ਪਰਮੇਸ਼ਰ ਕਰਦਾ, ਉਹਦੀ ਸੁਣਦਾ। ਏਲੀਆ ਦੀ ਸੁਣੀ। ਜਿੰਨੇ ਵੀ ਪਰਮੇਸ਼ਰ ਦੇ ਦਾਸ, ਜਿੰਨੇ ਵੀ ਨਬੀ ਵੇਖਦੇ ਹੋ, ਸਾਰੇ ਜੇ ਸੱਚਾਈ ਦੇ ਨਾਲ ਭਗਤੀ ਕਰਦੇ ਸੀ ਤੇ ਪਰਮੇਸ਼ਰ ਨੇ ਉਹਨਾਂ ਦੀ ਆਵਾਜ਼ ਨੂੰ ਕੀਤਾ, ਸੁਣਿਆ ਤੇ ਸੁਣ ਕੇ ਉੱਤਰ ਦਿੱਤਾ ਵਾ। ਅੱਜ ਵੀ ਉਹੀ ਪਰਮੇਸ਼ਰ ਆ, ਕਿਉਂਕਿ ਪਰਮੇਸ਼ਰ ਦੀ ਬਾਣੀ ਦਾ ਫਰਮਾਨ ਆ ਕਿ ਪਰਮੇਸ਼ਰ ਅੱਜ ਕੱਲ੍ਹ ਤੇ ਜੱਗੋ ਜੱਗੋ ਜਿਹਾ ਪਰਮੇਸ਼ਰ, ਨਾ ਬਦਲਣ ਵਾਲਾ ਪਰਮੇਸ਼ਰ ਆ। ਜਿਹੜਾ ਉਹਨਾਂ ਦੇ ਸਮੇਂ ਸੀ, ਅੱਜ ਵੀ ਉਹੀ ਪਰਮੇਸ਼ਰ ਆ। ਪਰ ਸਾਡੀ ਕਿਉਂ ਨਹੀਂ ਸੁਣਦਾ? ਕਿਉਂਕਿ ਸਾਡੇ ਵਿੱਚ ਕੀ ਅਜੇ ਕਮੀ ਆ, ਅਜੇ ਘਾਟੇ ਨੇ। ਉਹ ਘਾਟੇ ਆਪਣੇ ਵਿੱਚੋਂ ਅੱਜ ਕੀ ਕਰੀਏ? ਕੱਢ ਦਈਏ। ਸਪਸ਼ਟ ਲਿਖਿਆ ਗਿਆ, ਤੁਹਾਡੀਆਂ ਬਦੀਆਂ ਨੇ, ਤੁਹਾਡੇ ਪਾਪਾਂ ਨੇ ਤੁਹਾਡੇ ਤੇ ਪਰਮੇਸ਼ਰ ਜੁਦਾਈ ਪਾਤੀ ਆ ਔਰ ਪਰਮੇਸ਼ਰ ਦਾ ਮੂੰਹ ਤੁਹਾਡੇ ਤੋਂ ਲੁਕਾ ਦਿੱਤਾ ਕਿ ਤੁਹਾਡੀ ਆਵਾਜ਼ ਨੂੰ ਸੁਣੇ ਹੀ ਨਾ। ਅੱਜ ਜਾਣ ਲਈਏ, ਸਮਝ ਲਈਏ ਕਿ ਸਾਰੀਆਂ ਕਮੀਆਂ ਆਪਣੇ ਵਿੱਚੋਂ ਅੱਜ ਕੱਢਣੀ ਸ਼ੁਰੂ ਕਰ ਦਈਏ, ਫਿਰ ਪ੍ਰਾਰਥਨਾ ਕਰੀਏ। ਪਹਿਲਾਂ ਕਮੀਆਂ ਵੱਲ ਧਿਆਨ ਦਈਏ। ਮੰਨ ਲਓ ਕਿ ਅਸੀਂ ਆਪਣੀ ਪੈਲੀ ਦਾ ਕੰਮ ਕਰਦੇ ਹਾਂ, ਪੈਲੀ ਦੇ ਵਿੱਚ ਅਸੀਂ ਪਾਣੀ ਲਾਇਆ ਵਾ ਤੇ ਜਦੋਂ ਖਾਲ ਦੇ ਵਿੱਚ ਪਾਣੀ ਜਾ ਰਿਹਾ ਵਾ, ਉਹਦੇ ਅੱਗੇ ਬੰਨ੍ਹ ਲੱਗਾ ਵਾ, ਉਹਦੇ ਅੱਗੇ ਬੰਨ੍ਹ ਲਾ ਛੱਡਿਆ ਵਾ, ਕੁਛ ਪਿਆ ਵਾ ਅੱਗੇ, ਤੇ ਪਾਣੀ ਜਿਸ ਪੈਲੀ 'ਚ ਸਿੱਧਾ ਜਾਣਾ ਨਾ, ਤੇ ਆਪਾਂ ਆਪਣੀ ਨੂੰ ਪਾਣੀ ਲਾ ਦਿੱਤਾ ਵਾ। ਮਿਹਨਤ ਕਰੀ ਜਾ ਰਹੇ ਹਾਂ, ਮਿਹਨਤ ਕਰੀ ਜਾ ਰਹੇ, ਪਰ ਪੈਲੀ ਤੱਕ ਪਾਣੀ ਅੱਪੜ ਹੀ, ਕਿਉਂਕਿ ਪਾਣੀ ਤੇ ਇੱਧਰ ਉੱਧਰ ਹੀ ਰੁੜਦਾ ਜਾ ਰਿਹਾ। ਜੇ ਅਸੀਂ ਜਾ ਕੇ ਵੇਖਦੇ ਹਾਂ ਤਾਂ ਪਹਿਲਾਂ ਉਸ ਬੰਨ੍ਹ ਨੂੰ ਕਰਦੇ ਹਾਂ, ਖੋਲਦੇ ਹਾਂ ਉਹਨੂੰ, ਉੱਥੋਂ ਚੁੱਕਦੇ, ਉਸ ਰੁਕਾਵਟ ਨੂੰ ਕੱਢ ਦਿੰਦੇ ਹਾਂ ਉੱਥੋਂ, ਤੇ ਫਿਰ ਸਿੱਧਾ ਹੀ ਪਾਣੀ ਜਿਹੜਾ ਉਸ ਪੈਲੀ ਜਿੱਥੇ ਪਹੁੰਚਾਉਣਾ ਚਾਹੁੰਦੇ ਉੱਥੇ ਪਹੁੰਚਦਾ। ਅੱਜ ਉਹ ਕਮੀ ਆਪਣੇ ਵਿੱਚੋਂ ਕੱਢ ਦਈਏ ਤਾਂ ਜੋ ਸਿੱਧੀਆਂ ਬਰਕਤਾਂ, ਸਿੱਧੀਆਂ ਆਸ਼ੀਸ਼ਾਂ ਸਾਨੂੰ ਮਿਲਣ ਤੇ ਸਾਡੀ ਪ੍ਰਾਰਥਨਾ ਸਿੱਧੀਆਂ ਪਰਮੇਸ਼ਰ ਦੇ ਹਜ਼ੂਰ ਪਹੁੰਚਣ, ਤਾਂ ਜੋ ਸਾਡੀ ਕੋਈ ਵੀ ਅਰਦਾਸ, ਕੋਈ ਵੀ ਬੇਨਤੀ ਨਿਸਫਲ ਨਾ ਹੋਵੇ, ਬਲਕਿ ਫਲਦਾਰ ਹੋਵੇ, ਬਰਕਤ ਲੈ ਕੇ ਆਵੇ, ਆਸ਼ੀਸ਼ ਲੈ ਕੇ ਆਵੇ। ਸੋ ਪ੍ਰਭੂ ਇਸ ਵਚਨ ਦੇ ਪੜ੍ਹੇ ਤੇ ਸੁਣੇ ਜਾਣ ਵਾਸਤੇ ਤੁਹਾਨੂੰ ਸਭ ਨੂੰ ਵੱਡੀ ਬਰਕਤ, ਵੱਡੀ ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ ਦੀ।